ਜਿਹੜੇ ਸੁੱਖ ਨੂੰ ਮਨਾ ਤੂੰ ਲੱਭਦਾ ਹੈ, ਜਿਹੜਾ ਸੁੱਖ ਤੇਰੇ ਵਾਸਤੇ ਦੋਵਾਂ ਜਹਾਨਾਂ ਦੇ ਵਿੱਚ ਜ਼ਰੂਰੀ ਹੈ, ਉਹ ਸੇਵਾ ਸਾਧ ਸੰਗਤ ਦੇ ਵਿੱਚੋਂ ਉਹ ਜਿਹੜਾ ਸੁੱਖ ਜਿਹੜਾ ਪ੍ਰਾਪਤ ਹੁੰਦਾ ਹੈ। ਜਿਸ ਸੁੱਖ ਕੋ ਨਿਤ ਬਾਂਛੇ ਮੀਤ ਮਿੱਤਰਾ, ਜਿਹੜੇ ਸੁੱਖ ਤੂੰ ਲੱਭਦਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵੀ ਆਖਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਮੁੱਚੀ ਬਾਣੀ ਵਿੱਚ, ਸਤਿਗੁਰੂ ਮਹਾਰਾਜ ਆਖਦੇ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਉ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨਾ ਆਵਤ ਨੇਰੈ। ਜਦੋਂ ਚਾਰ ਚੁਫੇਰੇ ਸੁੱਖ ਹੋਵੇ ਨਾ ਤੇ ਸਾਰੇ ਹੀ ਸਾਡੇ ਕੋਲ ਹੁੰਦੇ ਨੇ, ਜਦੋਂ ਕਿਤੇ ਕੋਈ ਬਿਪਤਾ ਦਾ ਸਮਾਂ ਆ ਪਵੇ ਤੇ ਨੇੜੇ ਕੋਈ ਨਹੀਂ ਲੱਗਦਾ। ਇਸ ਸ਼ਬਦ ਵਿੱਚ ਵੀ ਸਤਿਗੁਰੂ ਮਹਾਰਾਜ ਆਖਦੇ, ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ, ਜਿਹਦੇ ਉੱਤੇ ਸੱਚੇ ਪਾਤਸ਼ਾਹ ਤੁਹਾਡੀ ਰਹਿਮਤ ਹੋ ਜਾਂਦੀ ਹੈ, ਸੋ ਜਸ ਤੇਰਾ ਗਾਵੈ। ਉਹੋ ਹੀ ਮਨੁੱਖ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਸਕਦਾ ਹੈ।